ਡਾਕਟਰ BR Ambedkar welfare society Phagwara ਵੱਲੋਂ ਪ੍ਰਧਾਨ ਰਮੇਸ਼ ਕੌਲ ਅਤੇ ਸ਼੍ਰੀਮਤੀ ਸੀਤਾ ਕੌਲ ਦੀ ਅਗਵਾਈ ਹੇਠ ਬਾਬਾ ਸਾਹਿਬ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਤੇ ਰਾਸ਼ਟਰੀ ਪਿਤਾ ਜੋਤੀ ਰਾਓ ਫੂਲੇ ਦੇ ਜਨਮ ਦਿਨ ਨੂੰ ਸਮਰਪਿਤ 2 ਦਿਨਾਂ 10ਵਾਂ ਮੇਲਾ ਡਾਕਟਰ BR Ambedkar park, Nakodar road, Hadiabad, Phagwara ਵਿਖੇ ਕਰਵਾਇਆ ਗਿਆ। ਇਹ 2 ਦਿਨਾਂ ਮੇਲਾ ਸਮੂਹ ਪ੍ਰਵਾਸੀ ਭਾਰਤੀਆਂ ਦੇ ਸਹਿਯੋਗ ਨਾਲ ਕਰਵਾਇਆ ਗਿਆ। 13 ਅਪ੍ਰੈਲ ਤੋਂ ਸ਼ੁਰੂ ਹੋਏ ਇਸ ਮੇਲੇ ਦੌਰਾਨ ਸਵੇਰ ਤੋਂ ਹੀ ਵੱਡੀ ਗਿਣਤੀ ਵਿੱਚ ਬਾਬਾ ਸਾਹਿਬ ਜੀ ਨੂੰ ਮੰਨਣ ਵਾਲੇ ਪੈਰੋਕਾਰਾਂ ਵੱਲੋਂ ਸਾਰੇ ਬੁੱਤਾਂ ਤੇ ਫੁੱਲ ਮਾਲਾਵਾਂ ਪਾ ਕੇ ਉਹਨਾਂ ਨੂੰ ਨਮਨ ਕੀਤਾ ਗਿਆ, ਜਦਕਿ ਇਸ ਤੋਂ ਉਪਰੰਤ ਵਿਸ਼ਾਲ ਛਿੰਝ ਮੇਲਾ ਕਰਵਾਇਆ ਗਿਆ, ਜਿਸ ਵਿੱਚ ਇਲਾਕੇ ਭਰ ਦੇ ਪਹਿਲਵਾਨਾਂ ਨੇ ਹਿੱਸਾ ਲਿਆ ਤੇ ਜੇਤੂ ਪਹਿਲਵਾਨਾਂ ਨੂੰ ਛਿੰਝ ਕਮੇਟੀ ਵੱਲੋਂ ਨਗਦ ਇਨਾਮਾਂ ਨਾਲ ਸਨਮਾਨਿਤ ਕੀਤਾ ਗਿਆ। ਇਸ ਤੋਂ ਇਲਾਵਾ 14 ਅਪ੍ਰੈਲ ਨੂੰ ਖੁੱਲ੍ਹੇ ਪੰਡਾਲ ਵਿੱਚ ਧਾਰਮਿਕ ਸਟੇਜ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮਿਸ਼ਨਰੀ ਕਲਾਕਾਰਾਂ ਤੇ ਬੁੱਧੀਜੀਵੀਆਂ ਵੱਲੋਂ ਮਿਸ਼ਨਰੀ ਗੀਤ ਦੇ ਨਾਲ-ਨਾਲ ਬਾਬਾ ਸਾਹਿਬ ਜੀ ਦੀ ਜੀਵਨੀ ਤੇ ਆਧਾਰਿਤ ਆਪਣੇ ਵਿਚਾਰ ਵੀ ਪੇਸ਼ ਕੀਤੇ ਗਏ।
ਤੂੰ ਬਣਿਆ ਮਸੀਹਾ ਨਾਰੀ ਦਾ, ਸਦੀਆਂ ਤੋਂ ਕਰਮਾਂ ਮਾਰੀ ਦਾ। ਤੂੰ ਬਣਿਆ ਮਸੀਹਾ ਨਾਰੀ ਦਾ, ਸਦੀਆਂ ਤੋਂ ਕਰਮਾਂ
ਮਾਰੀ ਦਾ।
ਦੁੱਖ ਕੱਟ ਦਿੱਤਾ ਏ ਦੁਖੀਆਰੀ ਦਾ, ਦੁੱਖ ਕੱਟ ਦਿੱਤਾ ਤੂੰ ਦੁਖੀਆਰੀ ਦਾ।
ਇਸ ਤੋਂ ਇਲਾਵਾ ਕਲਾਕਾਰਾਂ ਵੱਲੋਂ ਕੋਰੀਓਗ੍ਰਾਫੀ ਵੀ ਪੇਸ਼ ਕੀਤੀ ਗਈ। ਪ੍ਰਬੰਧਕਾਂ ਵੱਲੋਂ ਮੇਲੇ ਵਿੱਚ ਸਹਿਯੋਗ ਕਰਨ ਵਾਲੇ ਸਹਿਯੋਗੀਆਂ ਤੇ ਆਏ ਹੋਏ ਪਤਵੰਤਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਅੰਤ ਵਿੱਚ ਰਮੇਸ਼ ਕੌਲ ਅਤੇ ਸ਼੍ਰੀਮਤੀ ਸੀਤਾ ਕੌਲ ਨੇ ਜਿੱਥੇ ਸਮੂਹ ਇਲਾਕਾ ਵਾਸੀਆਂ ਨੂੰ ਬਾਬਾ ਸਾਹਿਬ ਜੀ ਦੇ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ, ਉੱਥੇ ਹੀ ਉਹਨਾਂ ਸਾਰਿਆਂ ਦਾ ਧੰਨਵਾਦ ਵੀ ਕੀਤਾ। ਇਸ ਮੌਕੇ ਸਰਪੰਚ ਬਲਵੀਰ ਸਿੰਘ, ਗੁਰਦਿਆਲ ਬੋਧ, ਬਿਹਾਰੀ ਲਾਲ ਮਾਹੀ, ਤਰਸੇਮ ਬੱਧਨ, ਦੇਵਰਾਜ ਸੰਧੂ, ਪ੍ਰਿਆ, ਸਰਬਜੀਤ ਕੌਰ, ਨਰਿੰਦਰ, ਸੋਨੀਆ ਅੰਬੇਡਕਰ ਤੋਂ ਇਲਾਵਾ ਹੋਰ ਪਤਵੰਤੇ ਵੀ ਮੌਜੂਦ ਸਨ।
ਨਾਰੀ ਦਾ ਸਦੀਆਂ ਤੋਂ ਕਰਮਾਂ ਮਾਰੀ ਦਾ। ਤੂੰ ਬਣਿਆ ਮਸੀਹਾ ਨਾਰੀ ਦਾ, ਸਦੀਆਂ ਤੋਂ ਕਰਮਾਂ
ਮਾਰੀ ਦਾ।
ਦੁੱਖ ਕੱਟ ਦਿੱਤਾ ਏ ਦੁਖੀ।